DainikSavera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨੀਰਜ ਬਾਲੀ। ਇਸ ਵੇਲੇ ਅਸੀਂ ਮੌਜੂਦ ਹਾਂ ਗੁਰਦਾਸਪੁਰ ਹਲਕੇ ਦੇ ਵਿੱਚ, ਜਿੱਥੇ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਰਜੀਤ ਸਿੰਘ ਚਾਹਲ ਜੀ ਦੇ ਨਾਲ। ਸਰ, ਸਭ ਤੋਂ ਪਹਿਲਾਂ DainikSavera ਤੁਹਾਡਾ ਸਵਾਗਤ ਹੈ।
Thank you ਜੀ।
ਸਰ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਚੁਣਾਵ ਮੈਦਾਨ 'ਚ ਉਤਰੇ ਹੋ?
ਦੇਖੋ, ਪੰਜਾਬ ਦੇ ਵਿੱਚ ਤੇ ਮੁੱਦੇ ਹੀ ਮੁੱਦੇ ਨੇ, ਬਹੁਤ ਗੰਭੀਰ ਮੁੱਦੇ ਨੇ। ਨਸ਼ਾਖੋਰੀ ਦਾ ਮੁੱਦਾ ਆ, ਕਿਸਾਨੀ ਦਾ ਮੁੱਦਾ ਆ, ਨੌਜਵਾਨਾਂ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ ਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸੱਤਰ ਸਾਲ ਦੇ ਵਿੱਚ ਜੋ ਇਹਨਾਂ ਨੇ ਬਦਤਰ ਹਾਲਾਤ ਕਰਤੇ ਆ ਪੰਜਾਬ ਦੇ, ਉਹ ਇੱਕ ਇਹਨਾਂ ਨੇ ਮਿਸਾਲ ਕਾਇਮ ਕਰਤੀ ਆ। ਇਹ ਇੰਨਾ ਗੁੰਡਾਗਰਦੀ ਦਾ ਰਾਜ ਆਪਾਂ ਕਦੀ ਪਹਿਲਾਂ ਦੇਖਿਆ ਹੀ ਨਹੀਂ ਹੈ। ਇਹ ਸਾਰੇ ਮੁੱਦੇ ਹੀ ਨੇ ਜਿਹੜੇ ਆਪਾਂ ਇਹਨਾਂ ਨੂੰ ਦੂਰ ਕਰਨੇ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਉਦੋਂ ਆਉਣੀ ਆ। ਇਹ ਸਾਰੇ ਹੀ ਮੈਨੀਫੈਸਟੋ ਲਿਖ ਕੇ ਦਿੱਤੇ, ਪਹਿਲ ਦੇ ਆਧਾਰ ਤੇ ਆਪਾਂ ਸਭ ਕੁਝ ਇਹਨਾਂ ਨੂੰ ਹੱਲ ਕਰਨਾ ਹੈ।
ਬਹੁਤ ਖਬਰਾਂ ਨੇ ਕਿ ਬੱਬੇ ਹਾਲੀ ਸਾਹਿਬ ਬੜੀ ਗੁੰਡਾਗਰਦੀ ਕਰਦੇ ਨੇ, ਬੜੇ ਪਰਚੇ ਪੁਰਚੇ ਦਰਜ ਕਰ ਰਹੇ ਨੇ। ਸੋ ਅੱਜ ਅਸੀਂ ਤੁਹਾਨੂੰ ਦੱਸ ਦਈਏ, ਆਪਣੇ ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਬੱਬੇ ਹਾਲੀ ਜੀ ਦੇ ਇਲਾਕੇ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਸਰ, ਡਰ ਨਹੀਂ ਲੱਗ ਰਿਹਾ?
ਦੱਸੋ, ਇਹ ਮੈਂ ਤਾਂ ਤੁਹਾਡੇ ਤੇ ਹੈਰਾਨ ਆ ਭਈ ਜੇ ਅਸੀਂ ਪਰਚਿਆਂ ਤੋਂ ਡ- ਡਰਨ ਲੱਗੀਏ, ਸਭ ਤੋਂ ਪਹਿਲਾਂ ਤੇ ਮੇਰੇ ਤੇ ਪਰਚਾ ਦਰਜ ਕਰਨ। ਬਾਕੀ ਰਹਿ ਗਈ ਗੱਲ ਇਹਨਾਂ ਦੇ ਨਜਾਇਜ਼ ਪਰਚਿਆਂ ਦੀ, ਇਹ ਜਿਨ੍ਹਾਂ ਦੇ ਪਰਚੇ ਕੀਤੇ ਨੇ ਉਹਨਾਂ ਨੂੰ ਜਾ ਕੇ ਪੁੱਛੋ ਤਾਂ ਸਹੀ ਕਿ ਉਹ ਪਰਚੇ ਇਹਨਾਂ ਦੇ ਜਦੋਂ ਇਹਨਾਂ ਨੇ ਕੀਤੇ ਆ, ਪਰਚੇ ਕਰਕੇ ਉਹ ਇਹਨਾਂ ਦੇ ਬਣ ਗਏ ਨੇ? ਉਹ ਸਾਰੇ ਇਹਨਾਂ ਦੇ ਖਿਲਾਫ ਨੇ। ਔਰ ਇਹ ਇਹੀ ਨਹੀਂ ਹੈਗਾ, ਇਹ ਤਾਂ ਇਹਨਾਂ ਦਾ ਇੱਕ ਮਤਲਬ ਟੋਟਲ ਪੰਜਾਬ ਦੇ ਵਿੱਚ ਸਿਚੁਏਸ਼ਨ ਇਹੋ ਜਿਹੀ ਆ। ਇਹ ਕੋਈ ਬੱਬੇ ਹਾਲੀ ਦੀ ਕੋਈ ਨਹੀਂ ਹੈਗੀ ਗੱਲ ਵੀ ਉਹ ਪਰਚੇ ਦਰਜ ਕਰਦੇ ਨੇ, ਸਾਰੇ ਕਰਦੇ ਨੇ। ਔਰ ਸਾਡੇ ਵਰਕਰ ਇੰਨੇ ਨਿਡਰ ਹੈਗੇ ਨੇ ਕਿ ਉਹਨਾਂ ਨੂੰ ਕੋਈ ਇਹਨਾਂ ਦੀ ਪਰਵਾਹ ਹੀ ਨਹੀਂ ਹੈਗੀ। ਉਹ ਸਗੋਂ ਆਪ ਕਹਿੰਦੇ ਨੇ ਵੀ ਆਹ ਸਾਡੇ ਤੇ ਪਰਚਾ ਦਰਜ ਕਰੋ।
ਅਗਰ ਸਰ ਅਸੀਂ ਫਿਰ ਮੈਂ ਮੁੱਦਿਆਂ ਦੇ ਉੱਤੇ ਆਉਣਾ ਹੈਗਾ, ਕਿਉਂਕਿ ਤੁਸੀਂ ਥੋੜ੍ਹਾ ਜਿਹਾ ਖੁੱਲ੍ਹ ਕੇ ਬੋਲੋ ਕਿ ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਖਾਸ ਤੌਰ ਤੇ ਇਸ ਹਲਕੇ ਦੇ ਲਈ ਵਿਕਾਸ ਕਰੋਗੇ ਅਗਰ ਤੁਹਾਡੀ ਸਰਕਾਰ ਬਣਦੀ ਹੈ ਔਰ ਤੁਸੀਂ ਜਿੱਤਦੇ ਹੋ ਤਾਂ।
ਵੇਖੋ ਜੀ, ਸਾਡੇ ਜੋ ਇੱਥੋਂ ਗੁਰਦਾਸਪੁਰ ਵਿਧਾਨ ਸਭਾ ਹਲਕਾ ਦੀ ਹੈਗੀ ਆ, ਸਾਡਾ ਬਹੁਤ ਬੁਰਾ ਹਾਲ ਆ। ਸਾਡੀਆਂ ਮੈਂ ਤਾਂ ਵਿਧਾਇਕ ਦੇ ਆਪਣੇ ਦੇਖੀਆਂ ਗਲੀਆਂ ਵਿੱਚ ਵੀ ਜਾ ਕੇ ਦੇਖਿਆ, ਗਲੀਆਂ ਦਾ ਇੰਨਾ ਬੁਰਾ ਹਾਲ ਆ ਤੇ ਬਾਕੀ ਨੇ ਕਿੱਧਰ ਵਿਕਾਸ ਕਿੱਥੇ ਕਰਨਾ। ਦਸ ਸਾਲ ਦੇ ਵਿੱਚ ਕਿਤੇ ਉੱਥੇ ਸੈਮ ਆਪਣੇ ਕਦੇ ਅਸੈਂਬਲੀ 'ਚ ਬੋਲੇ ਨਹੀਂ ਹੈਗੇ, ਕਦੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਕਦੀ ਆਪਣੇ ਪੰਜਾਬ ਦੇ ਮੁੱਦਿਆਂ ਬਾਰੇ ਜਾਂ ਆਪਣੇ ਗੁਰਦਾਸਪੁਰ ਦੇ ਮੁੱਦਿਆਂ ਦੇ ਬਾਰੇ। ਅਸੀਂ ਤਾਂ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਜਿਹੜੀ ਡਿਵੈਲਪਮੈਂਟ ਆ ਉਹਨੂੰ ਕਰਾਂਗੇ, ਬੜੀ ਇਮਾਨਦਾਰੀ ਨਾਲ ਕਰਾਂਗੇ। ਇਸ ਤਰ੍ਹਾਂ ਨਹੀਂ ਕਰਾਂਗੇ ਵੀ ਸਾਨੂੰ ਵਿੱਚੋਂ ਹਿੱਸੇ ਆਉਣੇ ਨੇ, ਇਸ ਤਰ੍ਹਾਂ ਨਹੀਂ ਕਰਾਂਗੇ ਅਸੀਂ ਕੋਈ ਰਿਸ਼ਵਤ ਵਿੱਚ ਲੈਣੀ ਆ। ਬੜੀ ਇਮਾਨਦਾਰੀ ਨਾਲ ਕੰਮ ਕਰਾਂਗੇ ਔਰ ਲੋਕਾਂ ਨੂੰ ਨਾਲ ਲੈ ਕੇ ਕਰਾਂਗੇ, ਲੋਕਾਂ ਨੂੰ ਪੁੱਛ ਕੇ ਕਰਾਂਗੇ ਤੁਹਾਡੀ ਕੀ ਲੋੜਾਂ ਹੈਗੀਆਂ ਨੇ, ਉਹਦੇ ਮੁਤਾਬਕ ਹੀ ਡਿਵੈਲਪਮੈਂਟ ਕਰਾਂਗੇ। ਪਹਿਲ ਦੇ ਆਧਾਰ ਤੇ ਨਸ਼ੇ ਖਤਮ ਕਰਨੇ ਆ ਆਪਾਂ ਨੇ, ਰਿਸ਼ਵਤਖੋਰੀ ਅਸੀਂ ਪਹਿਲ ਦੇ ਆਧਾਰ ਤੇ ਖਤਮ ਕਰਨੀ ਆ, ਜਵਾਨੀ ਨੂੰ ਬਚਾਉਣਾ ਆ, ਨੌਜਵਾਨ ਜਿਹੜਾ ਬੇਰੁਜ਼ਗਾਰ ਹੈਗਾ ਉਹਨਾਂ ਦੇ ਰੁਜ਼ਗਾਰ ਦੇ ਮੌਕੇ ਆਪਾਂ ਪੈਦਾ ਕਰਨੇ ਨੇ। ਇਹ ਸਾਰੇ ਮੁੱਦੇ ਆਪਾਂ ਪਹਿਲ ਦੇ ਆਧਾਰ ਤੇ ਕਰਨੇ ਨੇ। ਔਰ ਮੇਨ ਜਿਹੜੀ ਗੱਲ ਹੈਗੀ ਆ, ਉਹ ਸਭ ਤੋਂ ਜ਼ਰੂਰੀ ਲੋੜ ਆ ਇਹ ਪੰਜਾਬ ਨੂੰ ਬਚਾਉਣ ਦੀ, ਜਵਾਨੀ ਨੂੰ ਬਚਾਉਣ ਦੀ ਲੋੜ ਆ, ਇਹਨੂੰ ਬਚਾਵਾਂਗੇ ਅਸੀਂ।
ਸਰ, ਅਗਰ ਲੜਾਈ ਨੂੰ ਲੈ ਕੇ ਗੱਲ ਕਰੀਏ, ਤੁਹਾਡੀ ਲੜਾਈ ਇੱਥੇ ਅਕਾਲੀ ਦਲ ਦੇ ਨਾਲ ਹੈ ਜਾਂ ਕਾਂਗਰਸ ਦੇ ਨਾਲ?
ਨਹੀਂ, ਮੇਰੀ ਇੱਥੇ ਲੜਾਈ ਕਿਸੇ ਨਾਲ ਵੀ ਨਹੀਂ ਹੈਗੀ, ਜਿਨ੍ਹਾਂ ਦੀ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ। ਲੋਕ ਬਹੁਤ ਦੁਖੀ ਨੇ, ਲੋਕਾਂ 'ਚ ਜਾ ਕੇ ਦੇਖੋ। ਅੱਜ ਮੈਂ ਸਾਰੇ ਪਿੰਡ ਵਿੱਚ ਅੱਜ ਵੇਖਿਆ ਵੀ ਕੋਈ ਐਸਾ ਘਰ ਨਹੀਂ ਜਿੱਥੇ ਝੰਡੀ ਨਹੀਂ ਹੈਗੀ।
ਉਹ ਤੁਹਾਡੀ ਜਾਣਕਾਰੀ ਵਾਸਤੇ, ਇੱਥੇ ਆਮ ਆਦਮੀ ਪਾਰਟੀ ਦੀਆਂ ਵੋਟਾਂ ਦੋਨਾਂ ਪਾਰਟੀਆਂ ਨੂੰ ਜਮ੍ਹਾਂ ਕਰ ਲਓ, ਉਹ ਵੱਧ ਹੋਣਗੀਆਂ। ਉਹਦਾ ਕਾਰਨ ਆ, ਜਦੋਂ ਸਾਡਾ ਇੱਥੇ ਕੋਈ ਬੋਲ ਬੱਲਾ ਨਹੀਂ, ਕੋਈ ਕੋਈ ਕਿਸੇ ਨੂੰ ਪ੍ਰਚਾਰ ਹੀ ਨਹੀਂਗਾ। ਸਾਡੀਆਂ ਇੱਥੇ ਗਿਆਰਾਂ ਸੌ ਕਰੀਬ ਇੱਥੇ ਵੋਟਾਂ ਸੀਗੀਆਂ, ਛੇ ਸੌ ਕਰੀਬ ਕਰੀਬ ਦੀਆਂ ਅਕਾਲੀ ਦਲ ਸੀਗੀਆਂ, ਪੰਜ ਸੌ ਦੇ ਕਰੀਬ ਕਰੀਬ ਦੀਆਂ ਇਹਨਾਂ ਦੀਆਂ ਸੀਗੀਆਂ ਆਪਣੀਆਂ ਕਾਂਗਰਸ ਦੀਆਂ। ਐਰਕਾਂ ਤਾਂ ਆਪਾਂ ਕਿਤੇ ਇਹਨਾਂ ਦੇ ਪਿੰਡ 'ਚੋਂ ਬਹੁਤ ਜ਼ਿਆਦਾ ਵੋਟਾਂ ਦੇ ਮਾਰਜਨ ਨਾਲ ਜਿੱਤਾਂਗੇ।
ਲੇਕਿਨ ਸਰ, ਬੱਬੇ ਹਾਲੀ ਸਾਹਿਬ ਔਰ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ, ਉਹ ਤਾਂ ਕਹਿ ਰਹੇ ਨੇ ਕਿ ਤੁਸੀਂ ਕਿਸੇ ਗਿਣਤੀ ਦੇ ਵਿੱਚ ਨਹੀਂ ਆਉਂਦੇ, ਤੁਹਾਨੂੰ ਜਨਤਾ ਨੇ ਵੋਟ ਹੀ ਨਹੀਂ ਪਾਣੀ।
ਇਹ ਤਾਂ ਲੋਕ ਦੱਸ ਰਹੇ ਆ, ਲੋਕਾਂ ਨੂੰ ਪੁੱਛੋ। ਇਹ ਤਾਂ ਲੋਕ ਦੱਸ ਰਹੇ ਆ, ਲੋਕਾਂ ਨੂੰ ਪੁੱਛੋ ਜਾ ਕੇ। ਆਪ ਇਸ ਪਿੰਡ ਪਿੰਡ 'ਚ ਬੱਬੇ ਹਾਲੇ 'ਚ ਵੜ ਜਾਓ, ਘਰ ਘਰ 'ਚ ਵੜ ਜਾਓ ਜਾ ਕੇ, ਸੌ ਘਰ 'ਚ ਵੜ ਜਾਓ, ਜੇ ਸੱਠ ਸੱਠ ਸੱਤਰ ਪਰਸੈਂਟ ਨਾ ਲੋਕ ਕਹਿਣਗੇ ਵੀ ਅਸੀਂ ਦੁਖੀ ਆ ਤੇ ਗੱਲ ਕਰਿਓ ਜੀ।
ਅਗਰ ਅਸੀਂ ਐਨ ਆਰ ਆਈਜ਼ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਕੇਜਰੀਵਾਲ ਸਾਹਿਬ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅ, ਜਹਾਜ਼ ਭਰ ਕੇ ਵਿਦੇਸ਼ਾਂ ਤੋਂ ਐਨ ਆਰ ਆਈਜ਼ ਜਿਹੜੇ ਆ ਰਹੇ ਨੇ, ਉਹਨਾਂ ਨੂੰ ਲੈ ਕੇ ਤੁਸੀਂ ਕਿੰਨੇ ਕੁ ਉਤਸ਼ਾਹਿਤ ਆ?
ਦੇਖੋ ਜੀ, ਜੋ ਉਹਨਾਂ ਦਾ ਰੋਲ ਹੈਗਾ, ਬਹੁਤ ਜ਼ਬਰਦਸਤ ਰੋਲ ਹੈ, ਮੈਂ ਤੇ ਮਹਿਸੂਸ ਕਰਦਾ ਹਾਂ। ਅਸੀਂ ਜਿਸ ਘਰ 'ਚ ਜਾਂਦੇ ਹਾਂ, ਉਹਨਾਂ ਦਾ ਕੋਈ ਬੱਚਾ ਬਾਹਰ ਹੈਗਾ, ਉਹਨੇ ਇੰਨੇ ਚੰਗੀ ਤਰ੍ਹਾਂ ਉਹਨਾਂ ਨੂੰ ਖਿੱਚ ਕੇ ਰੱਖਿਆ ਹੈ ਵੀ ਤੁਸੀਂ ਇਹ ਚੇਂਜ ਕਰੋ। ਚੇਂਜ ਕਰਨ ਦਾ ਕਾਰਨ ਹੈ ਕਿਉਂਕਿ ਉਹ ਹਾਲਾਤ ਵੇਖਦੇ ਨੇ ਜਾ ਕੇ ਵੀ ਇੱਥੇ ਹਿੰਦੁਸਤਾਨ ਸਭ ਕੁਝ ਹੈਗਾ, ਔਰ ਉਹਨਾਂ ਮੁਲਕਾਂ ਦੇ ਵਿੱਚ ਉਹ ਅੱਜ ਜਿਹੜੇ ਅਰਬਨ ਕੰਟਰੀਆਂ ਦੇ ਮੁਲਕਾਂ ਦੇ ਵਿੱਚ ਜਾ ਕੇ ਤੱਤੀਆਂ ਰੇਤਾਂ ਦੇ ਵਿੱਚ ਆਪਣੇ ਪਸੀਨੇ ਨਾਲ ਉਹ ਰੇਤੇ ਠੰਡੇ ਕਰ ਰਹੇ ਨੇ। ਉਹਨਾਂ ਨੂੰ ਸੋਚਦਾ ਵੀ ਇਹ ਅਸੀਂ ਬਾਹਰ ਦੇ ਮੁਲਕਾਂ 'ਚ ਬੈਠੇ ਹਾਂ, ਬੜੇ ਦੁਖੀ ਹਾਂ, ਆਪਣੇ ਪਰਿਵਾਰਾਂ ਨੂੰ ਛੱਡ ਕੇ ਉੱਥੇ ਬੈਠੇ ਨੇ, ਉਹ ਸਾਰੇ ਸਾਰੇ ਇੱਥੇ ਮਿਲ ਸਕਦੇ ਨੇ। ਅਸੀਂ ਬਹੁਤ ਪ੍ਰਭਾਵਿਤ ਹਾਂ, ਆਣ ਕੇ ਬੈਠੇ ਹੋਏ ਤੇ ਮੈਂ ਜਿਸ ਪਿੰਡ ਵੀ ਜਾਂਦਾ, ਉਹ ਬਾਹਰ ਨਿਕਲਦੇ ਨੇ, ਉਹ ਨਾਲ ਸਾਡੇ ਚੱਲਦੇ ਨੇ ਲੋਕਾਂ ਨੂੰ ਕਹਿਣ ਵਾਸਤੇ। ਉਹ ਸਾਨੂੰ ਇਸ ਤੱਕ ਉਹ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਸਾਡੇ ਪਿੰਡ 'ਚ ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ ਹੈਗੀ ਆ, ਇਹ ਅਸੀਂ ਸਾਂਭਾਂਗੇ। ਮੈਂ ਤੇ ਕੱਲ੍ਹ ਦਾ ਹੈਰਾਨ ਆ ਵੀ ਇੱਕ ਪਿੰਡ ਮੈਂ ਗਿਆ, ਮਾਨੇਪੁਰ ਗਿਆ, ਉਹਦੇ ਪੇਰੈਂਟਸ ਕਹਿ ਰਹੇ ਸੀਗੇ ਵੀ ਸਾਰੇ ਪਿੰਡ 'ਚ ਐਲਾਨ ਕਰ ਦਿਓ, ਜਿੰਨੀਆਂ ਵੋਟਾਂ ਆਮ ਆਦਮੀ ਨੂੰ ਪੈਣਗੀਆਂ, ਓਨੇ ਹਜ਼ਾਰ ਰੁਪਈਆ ਮੈਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਲਾਵਾਂਗਾ। ਇਹ ਹਾਲਾਤ ਨੇ।
ਅੱਛਾ, ਇਹ ਵੀ ਇੱਕ ਤਰ੍ਹਾਂ ਦੇ ਨਾਲ ਰਿਸ਼ਵਤ ਹੋ ਗਈ।
ਨੋ, ਇਹ ਰਿਸ਼ਵਤ ਨਹੀਂ ਹੈ, ਇਹ ਉਤਸ਼ਾਹਤਮੈਂਟ ਆ। ਇਹ ਉਹਨਾਂ ਦੀ ਉਹਨਾਂ ਦੇ ਮਨ ਦੀ ਖਾਹਿਸ਼ ਆ, ਉਹ ਨਿਛਾਵਰ ਕਰਨਾ ਚਾਹੁੰਦੇ ਆ। ਇਹ ਤੇ ਜਿਸ ਤਰ੍ਹਾਂ ਹੀ ਖੁਸ਼ੀਆਂ ਦੇ ਵਿੱਚ ਅਸੀਂ ਕਿਸੇ ਸਮਾਗਮ ਦੇ ਵਿੱਚ ਅਸੀਂ ਵੇਲਾਂ ਨਹੀਂ ਕਰਦੇ, ਉਹ ਵੇਲਾਂ ਕਰ ਰਹੇ ਆ।
ਅੱਛਾ, ਅਗਰ ਸੀਐਮ ਕੈਂਡੀਡੇਟ ਦੀ ਗੱਲ ਕਰੀਏ ਤਾਂ ਕੇਜਰੀਵਾਲ ਸਾਹਿਬ ਨੇ ਹਾਲਾਂਕਿ ਮਨਾ ਕਰ ਦਿੱਤਾ ਹੈਗਾ ਕਿ ਅਗਰ ਸਰਕਾਰ ਬਣਦੀ ਹੈ ਤਾਂ ਸੀਐਮ ਕੈਂਡੀਡੇਟ ਉਹ ਨਹੀਂ ਹੋਣਗੇ। ਤੁਹਾਨੂੰ ਕੀ ਲੱਗਦਾ ਹੈਗਾ ਕੌਣ ਹੋਣਾ ਚਾਹੀਦਾ ਹੈ?
ਬਿਲਕੁਲ ਨਹੀਂ ਹੋਣਗੇ। ਪਾਰਟੀ ਸਾਡੀ ਫੈਸਲਾ ਕਰੇਗੀ। ਜਦੋਂ ਸਾਡੀ ਪਾਰਟੀ ਆਏਗੀ, ਜਦੋਂ ਅਸੀਂ ਮੈਜੋਰਟੀ ਚਾਹਾਂਗੇ, ਅਸੀਂ ਬੈਠ ਕੇ ਫੈਸਲਾ ਕਰਾਂਗੇ ਕੌਣ ਯੋਗ ਹੈਗਾ, ਉਹਦੇ ਮੁਤਾਬਕ ਪੰਜਾਬ ਦਾ ਹੀ ਬਣੇਗਾ। ਇਹ ਜਿਹੜੀਆਂ ਰ- ਇਹ ਪਾਰਟੀਆਂ ਨੇ ਜਿਹੜੀਆਂ ਕਹਿ ਰਹੇ ਨੇ ਵੀ ਕੇਜਰੀਵਾਲ ਨੇ ਬਣਨਾ, ਇਹ ਸਰਾਸਰ ਝੂਠ ਆ, ਗੁੰਮਰਾਹ ਕਰਨੀ ਲੋਕਾਂ ਨੂੰ ਇਹ।
ਅਗਰ ਸਰ ਅਸੀਂ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ, ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਮਾਮਲਾ ਸਾਹਮਣੇ ਆਇਆ, ਉਹਨਾਂ ਨੇ ਇੱਕ ਦੂਸਰੇ ਤੇ ਜਿਹੜੇ ਐਫ ਆਈ ਆਰਸ ਕੀਤੀਆਂ ਸੀਗੀਆਂ, ਮੁ- ਅ, ਮੁਕੱਦਮੇ ਦਰਜ ਸੀਗੇ, ਉਹ ਵਾਪਸ ਲੈ ਲਏ ਨੇ। ਤੇ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਂਦੀ ਹੈ, ਤੁਸੀਂ ਤੁਹਾਨੂੰ ਕੋਈ ਮੰਤਰੀ ਪਦ ਮਿਲਦਾ ਹੈਗਾ, ਤੇ ਕੀ ਪੋਲੀਟੀਕਲ ਪਾਰਟੀ, ਚਾਹੇ ਉਹ ਅ, ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਉਹਨਾਂ ਦੇ ਉਮੀਦ ਉਹਨਾਂ ਦੇ ਜਿਹੜੇ ਲੀਡਰ ਨੇ, ਖਾਸ ਤੌਰ ਤੇ ਕੈਪਟਨ ਅਮਰਿੰਦਰ, ਸੁਖਬੀਰ ਬਾਦਲ, ਮਜੀਠੀਆ ਦਾ ਨਾਮ ਚਿੱਟੇ ਦੇ ਵਿੱਚ ਤੁਸੀਂ ਲੋਕ ਲੈ ਕੇ ਆ ਰਹੇ ਹੋ, ਸੋ ਕਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਸਭ ਨੂੰ ਦੇਖੋਗੇ?
ਦੇਖੋ, ਇਹ ਦੋਨੋਂ ਜਿਹੜੇ ਹੈਗੇ ਆ, ਅਮਰਿੰਦਰ ਜਾਂ ਬਾਦਲ, ਇਹ ਸਾਰੇ ਰਲੇ ਹੋਏ ਨੇ। ਬਾਦਲ ਨੂੰ ਅਮਰਿੰਦਰ ਨੇ ਬਚਾਤਾ ਤੇ ਅਮਰਿੰਦਰ ਨੂੰ ਬਾਦਲ ਨੇ ਬਚਾਤਾ। ਸਾਡੀ ਸਰਕਾਰ ਆਉਣ ਤੇ ਇਹਨਾਂ ਦੇ ਸਾਰੇ ਜਿਹੜੇ ਕੇਸ ਆ ਅਸੀਂ ਖੋਲ੍ਹਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਵਾਂਗੇ ਔਰ ਇਹਨਾਂ ਨੂੰ ਜੇਲ੍ਹਾਂ 'ਚ ਘੱਲਾਂਗੇ।
ਛੋਟੇਪੁਰ ਜੀ ਦਾ ਅਲੱਗ ਹੋਣ ਦੀ ਵਜ੍ਹਾ ਦੇ ਨਾਲ ਕੋਈ ਪਾਰਟੀ ਨੂੰ ਨੁਕਸਾਨ ਹੋਵੇਗਾ?
ਬਿਲਕੁਲ ਕੋਈ ਅਲੱਗ ਹੋਣ ਦਾ ਕੋਈ ਨੁਕਸਾਨ ਨਹੀਂਗਾ। ਸਿਰਫ ਤੇ ਸਿਰਫ ਜਿਹੜੀ ਦੋ ਚਾਰ ਸੌ ਵੋਟ ਉਹਨਾਂ ਦੀ ਹੈਗੀ ਆ, ਉਹਨਾਂ ਨੂੰ ਪੈ ਜਾਏਗੀ, ਕਿਉਂਕਿ ਉਹਨਾਂ ਦੇ ਜਿਹੜੇ ਪੁਰਾਣੇ ਕੋਈ ਸੰਬੰਧ, ਰਿਸ਼ਤੇਦਾਰੀਆਂ ਹੈਗੀਆਂ। ਅਦਰਵਾਈਜ਼ ਮਸਾਂ ਹੀ ਦੋ ਚਾਰ ਸੌ। ਔਰ ਔਰ ਉਹਨਾਂ ਨੂੰ ਤੇ ਸਗੋਂ ਇਹ ਬਲੰਡਰ ਮਿਸਟੇਕ ਕਰਨੀ ਕਰਨੀ ਨਹੀਂ ਚਾਹੀਦੀ। ਉਹ ਗੁਰਦਾਸਪੁਰੋਂ ਕੱਲ੍ਹ ਹੀ ਖੜ੍ਹੇ ਆ, ਉਹ ਤੇ ਆਪਣਾ ਨੂੰ ਨੈਸ਼ਨਲ ਲੀਡਰ ਕਹਾਉਂਦੇ ਆ, ਉੱਪਰ ਜਾ ਕੇ ਲੜਦੇ ਕਿਸੇ ਨਾਲ, ਬਾਦਲ ਨਾਲ ਲੜਦੇ ਆ, ਅਮਰਿੰਦਰ ਨਾਲ ਲੜਦੇ।
ਅਗਰ ਸਟਾਰ ਪ੍ਰਚਾਰਕ ਦੀ ਗੱਲ ਕਰੀਏ ਤਾਂ ਤੁਹਾਡੇ ਹਲਕੇ ਦੇ ਵਿੱਚ ਜਿਸ ਤਰ੍ਹਾਂ ਨਾਲ ਪਹਿਲਾਂ ਭਗਵੰਤ ਮਾਨ ਆ ਚੁੱਕੇ ਨੇ, ਤੁਹਾਨੂੰ ਲੱਗਦਾ ਹੈਗਾ ਕਿ ਕੇਜਰੀਵਾਲ ਸਾਹਿਬ ਔਰ ਬਾਕੀ ਜਿਹੜੇ ਅ, ਇਹਨਾਂ ਦੇ ਅ, ਸਟਾਰ ਪ੍ਰਚਾਰਕ ਨੇ, ਉਹ ਇੱਥੇ ਆ ਕੇ ਕੰਪੇਨ ਕਰਨਗੇ?
ਬਿਲਕੁਲ ਜੀ, ਬਿਲਕੁਲ। ਸਾਡੀ ਪਾਰਟੀ ਦਾ ਪ੍ਰੋਗਰਾਮ ਜੋ ਤੈਅ ਆਲਰੇਡੀ ਪਿੱਛੋਂ ਕਰਦੇ ਨੇ, ਜਦੋਂ ਵੀ ਸਾਡਾ ਕੋਈ ਉੱਥੇ ਇੱਥੇ ਆਏਗਾ, ਅਸੀਂ ਉਹਦਾ ਸਵਾਗਤ ਕਰਾਂਗੇ।
ਜਾਂਦੇ ਜਾਂਦੇ ਇੱਥੇ ਦੀ ਜਨਤਾ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ?
ਮੈਂ ਸਾਰੇ ਆਪਣੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜ਼ੋਰ ਲਾ ਕੇ ਆਪਣਾ ਤਨ ਮਨ ਧਨ ਦੇ ਨਾਲ ਤੁਸੀਂ ਜਿਹੜੀ ਹੈ ਸਰਕਾਰ ਬਣਾਉਣ ਜਾ ਰਹੇ ਹੋ, ਇਹ ਤੁਹਾਡੀਆਂ ਪੂਰੀਆਂ ਆਸ਼ਾਵਾਂ ਤੇ ਇਹ ਉਤਰੇਗੀ ਔਰ ਇਹਨਾਂ ਨੂੰ ਵੋਟਾਂ ਪਾਓ ਔਰ ਚੰਗੀ ਤਰ੍ਹਾਂ ਮੈਜੋਰਟੀ ਬਣਾਓ। ਇਸ ਇੱਕ ਸੌ ਵੋਟਾਂ, ਸੌ ਸੀਟਾਂ ਕਹਿ ਰਹੇ, ਇੱਕ ਸੌ ਸਤਾਰਾਂ ਦੀ ਸਤਾਰਾਂ ਸੀਟਾਂ ਇਹਨੂੰ ਜਿਤਾਓ। ਧੰਨਵਾਦ।
ਸੋ ਇਹ ਸਨ ਚਾਹਲ ਸਾਹਿਬ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਜਿੱਤਣ ਦਾ ਇੱਕ ਦਾਅਵਾ ਕੀਤਾ ਹੈਗਾ। ਇਹਨਾਂ ਦਾ ਦਾਅਵਾ ਜਨਤਾ ਕਿੰਨਾ ਕੁ ਖਰਾ ਕਰਦੀ ਹੈ, ਕਿੰਨਾ ਕੁ ਮਾੜਾ ਸਾਬਿਤ ਕਰਦੀ ਹੈ, ਇਹ ਆਉਣ ਵਾਲਾ ਵਕਤ ਬਤਾਏਗਾ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਨੀਰਜ ਬਾਲੀ, DainikSavera ਟੀਵੀ, ਗੁਰਦਾਸਪੁਰ, ਬੱਬੇਹਾਲੀ ਪਿੰਡ।